ਮਾਮਲਾ ਅਮ੍ਰਿਤਸਰ ਦੇ ਤਰ੍ਹਾਂ ਮੌਕਮ ਪੂਰਾ ਤੋਂ ਸਾਹਮਣੇ ਆਇਆ ਜਿੱਥੇ ਦੋ ਜੱਜ ਨਗਰ ਇਲਾਕੇ ਦੇ ਵਿੱਚ ਇੱਕ ਮਾਲਕ ਮਕਾਨ ਨੂੰ ਕਿਰਾਏਦਾਰ ਕੋਲੋਂ ਮਕਾਨ ਖਾਲੀ ਕਰਵਾਉਣਾ ਮਹਿੰਗਾ ਪੈ ਗਿਆ ਜਿਸ ਦੇ ਚੱਲਦੇ ਕਿਰਾਏਦਾਰ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਉਸ ਦੀ ਬੁਰੇ ਤਰੀਕੇ ਦੇ ਨਾਲ ਝੋਟਮਾੜੀ ਕੀਤੀ ਗਈ ਜਿਸ ਦੀ ਮੌਕੇ ਦੀ ਵੀਡੀਓ ਸਾਹਮਣੇ ਆਈ ਅਤੇ ਪੀੜਿਤ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ ਸੁਪਨਮ ਸਿੰਘ ਆਟੂ ਨਿਊਜ਼ ਨੈਟਵਰਕ ਸਾਡੇ ਘਰ ਦਾ ਸੰਕਟ ਆ ਗਿਆ ਹੋਇਆ ਕੀ ਕਾਰਨ ਕੀ ਕਾਰਨ ਵੀਰ ਜੀ ਕੋਈ ਨਹੀਂ ਸੀ ਕਾਰਨ ਇਹ ਸੀ ਕਿ ਸਾਡੇ ਘਰ ਰਹਿੰਦੇ ਕਿਰਾਏਦਾਰ ਕਿਰਾਏ ਦਾ ਰਹਿੰਦੇ ਸੀ ਉਹ ਸਾਡੇ ਪੋਸ਼ਣ ਦਾ ਨੁਕਸਾਨ ਕਰੀ ਜਾਂਦੇ ਸੀ ਕਿਰਾਇਆ ਉਹ ਦਿੰਦੇ ਨਹੀਂ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਹੁਣ ਤੁਹਾਨੂੰ ਨਹੀਂ ਰੱਖਣਾ ਹੁਣ ਕਮਰਾ ਖਾਲੀ ਕਰ ਦਿਓ ਉਹਨਾਂ ਨੇ ਇਸ ਸੋਮਵਾਰ ਲਾਸਟ ਤਰੀਕ ਦਿੱਤੀ ਕਿ ਇਸ ਸੋਮਵਾਰ ਚਲੇ ਜਾਵਾਂਗੇ ਫਿਰ ਉਹ ਗਏ ਨਹੀਂ ਮੇਰੇ ਹਸਬੰਦ ਕੰਮ ਤੋਂ ਆ ਕੇ ਉਹਨਾਂ ਨੂੰ ਬੋਲਦੇ ਪਏ ਸੀ ਕਿ ਤੁਸੀਂ ਕਹੇ ਨਹੀਂ ਤੁਸੀਂ ਰੋਜ਼ ਸਾਨੂੰ ਇਦਾਂ ਪਰੇਸ਼ਾਨ ਨਾ ਕਰੋ ਤੁਸੀਂ ਚਲੇ ਜਾ ਪਤਾ ਨਹੀਂ ਸਾਡੇ ਸਾਹਮਣੇ ਕਸ਼ਮੀਰੀਓ ਨਹੀਂ ਰਹਿੰਦੇ ਆ ਉਹਨਾਂ ਨੂੰ ਕੀ ਹੋਇਆ ਵੈ ਉਹਨਾਂ ਨੇ ਮੇਰੇ ਘਰ ਵਾਲੇ ਦੇ ਪਹਿਲੇ ਕਸ਼ਮੀਰੀ ਨੇ ਆਣ ਕੇ ਨੱਕ ਤੇ ਕੜਾ ਮਾਰਿਆ ਕੜਾ ਮਾਰ ਕੇ ਉਹਨਾਂ ਨੇ ਥੱਲੇ ਸੁੱਟ ਲਿਆ ਜਦੋਂ ਇਹਨਾਂ ਨੂੰ ਕੜਾ ਮਾਰਿਆ ਇਹ ਇੱਕਦਮ ਕਮਲਾ ਗਏ ਵੀ ਜਿਸ ਤਰ੍ਹਾਂ ਇਹਨਾਂ ਨੂੰ ਉਸ਼ੋ ਹੋ ਗਿਆ ਉਸ ਤੋਂ ਬਾਅਦ ਉਹਨਾਂ ਨੇ ਫਾਇਦਾ ਚੁੱਕਿਆ ਦੋਨਾਂ ਮੁੰਡਿਆਂ ਨੇ ਉਹਨਾਂ ਨੇ ਵੀ ਇਹਨਾਂ ਨੂੰ ਰੀਜਣਾ ਕੁੱਟਿਆ ਬਹੁਤ ਜ਼ਿਆਦਾ ਮੈਂ ਫਿਰ ਇਹਨਾਂ ਨੂੰ ਛਡਾਣ ਵਾਸਤੇ ਗਈ ਤੇ ਇਹਨਾਂ ਨੇ ਮੇਰੇ ਵੀ ਮੂੰਹ ਤੇ ਚਪੇੜਾ ਮਾਰ ਦਿੱਤੀਆਂ ਉਹਨਾਂ ਦਾ ਮੁੰਡਾ ਵਾ ਗੋਰਾ ਜਿੰਨੇ ਮੇਰੇ ਚਪੇੜਾ ਮਾਰੀਆਂ ਤੇ ਉਹਨੇ ਕਿਹਾ ਵੀ ਤੈਨੂੰ ਮੈਂ ਕਿਹਾ ਕਿ ਤੁਸੀਂ ਇੱਥੇ ਮਰਦਾਨਗੀ ਵਖਾਣਦੇ ਹੋ ਤੁਹਾਨੂੰ ਮੈਂ ਥਾਣੇ ਵਿੱਚ ਦੱਸਾਂਗੀ ਤੇ ਕਹਿੰਦੇ ਤੈਨੂੰ ਥਾਣੇ ਦਾ ਰਾਹ ਨਹੀਂ ਪਤਾ ਉਹ ਮੋਕਨਪੁਰਾ ਹੈਗਾ ਹੀ ਜਾ ਚੱਲ ਜਾ ਕੀ ਕਰ ਲੈਣਗੇ ਸਾਨੂੰ ਥਾਣੇ ਵਾਲੇ ਉਸ ਤੋਂ ਬਾਅਦ ਮੈਂ ਕਬਰਾ ਗਈ ਉਸ ਦਿਨ ਇਹ ਬਿਹੋਸ਼ ਹੋ ਗਏ ਸੀਗੇ ਫਿਰ ਮੈਂ ਇਹਨਾਂ ਨੂੰ ਫਟਾਫਟ ਹਸਪੀਟਲ ਲੈ ਗਈ ਮੇਰੇ ਭਰਾ ਭਰਾਵਾ ਭਰਾ ਗਏ ਉੱਥੇ ਥਾਣੇ ਰਿਪੋਰਟ ਲਿਖਾਉਣ ਵਾਸਤੇ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਉਹ ਕਹਿੰਦੇ ਪਹਿਲੋ ਇਲਾਜ ਕਰਾ ਲਓ ਫਿਰ ਲਿਖਾ ਲਿਓ ਫਿਰ ਮੈਂ ਰੋਜ਼ ਥਾਣੇ ਦੇ ਚੱਕਰ ਕੱਟਦੀ ਰਹੀ ਇੱਕ ਲੱਤ ਮੇਰੀ ਹਸਪੀਟਲ ਇੱਕ ਥਾਣੇ 'ਚ ਪਰ ਉਹਨਾਂ ਨੇ ਨਹੀਂ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ ਨਹੀਂ ਕੋਈ ਬਿਆਨ ਨਹੀਂ ਕੀਤੇ ਉਹਨਾਂ ਨੇ ਸਗੋਂ ਉਹਨਾਂ ਨੇ ਇਹਨਾਂ ਦਾ ਆਪਰੇਸ਼ਨ ਵੀ ਅਜ ਤੀਕਾ ਰੋਕ ਕੇ ਰੱਖਿਆ ਅਜ ਤੀਕਾ ਪੈਂਡਿੰਗ ਆ ਆਪਰੇਸ਼ਨ ਨੱਕ ਦੀਆਂ ਦੋਨੋਂ ਹੱਡੀਆਂ ਟੁੱਟੀਆਂ ਹੋਈਆਂ ਵਾਂ ਹਾਂਜੀ ਝਗੜੇ ਦੌਰਾਨ ਉਹਨਾਂ ਨੇ ਨੱਕ ਦੀਆਂ ਹੱਡੀਆਂ ਦੋਨੋਂ ਤੋੜ ਦਿੱਤੀਆਂ ਡਾਕਟਰ ਨੇ ਵੀ ਝਗੜੇ ਦਾ ਕਾਰਨ ਸਾਨੂੰ ਅਜੇ ਤੱਕ ਆਪ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਕਿਉਂ ਇਸ ਤਰ੍ਹਾਂ ਕੀਤਾ ਇਹ ਤਾਂ ਆਪਣੇ ਕਿਰਾਏਦਾਰਾਂ ਨਾਲ ਗੱਲ ਕਰਦੇ ਪਏ ਸੀ ਤੁਹਾਨੂੰ ਵੀ ਕੁੱਟਿਆ ਹੁੰਦਾ ਸੀ ਉਹਨਾਂ ਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ ਜਦੋਂ ਮੁੰਡੇ ਨੇ ਛਰੇ ਆ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ ਉਸ ਦਿਨ ਮੇਰਾ ਜੀਨ ਨੂੰ ਦਿਲ ਨਹੀਂ ਕਰਦਾ ਮੈਂ ਕਹਿੰਨੀ ਕਿ ਮੈਂ ਫਾਹ ਲੈ ਕੇ ਮਰ ਜਾ ਮੇਰੇ ਸਿਰ ਤੇ ਮਾਂ ਨਹੀਂ ਗਈ ਮੇਰੇ ਭਰਾਵਾਂ ਨੇ ਕਿਹਾ ਕਿ ਇਹੋ ਜਿਹਾ ਕੋਈ ਕਦਮ ਨਾ ਚੱਕੀ ਤੁਹਾਡੇ ਚਪੇੜਾਂ ਵੀ ਮਾਰੀਆਂ ਉਹਨਾਂ ਬਾਅਦ ਹਾਂਜੀ ਉਹਨਾਂ ਨੇ ਮੇਰੇ ਚਪੇੜਾਂ ਮਾਰੀਆਂ ਜਦੋਂ ਮੈਂ ਆਪਣੇ ਘਰ ਵਾਲੇ ਨੂੰ ਛਡਾਨ ਗਈ ਫਿਰ ਉਹਨਾਂ ਨੇ ਮੈਨੂੰ ਥੱਲੇ ਲੰਮੇ ਪਾ ਕੇ ਮੇਰੇ ਲੱਤਾਂ ਵੀ ਮਾਰੀਆਂ ਤੇ ਮੇਰਾ ਮਨ ਉਸ ਦਿਨ ਕਰਦਾ ਹੀ ਕਿ ਮੈਂ ਫਾਹ ਲੈ ਕੇ ਮਰ ਜਾਵਾਂ ਮੇਰੇ ਸਿਰ ਤੇ ਮਾਂ ਨਹੀਂ ਗਈ ਮੇਰੇ ਭਰਾਵਾਂ ਨੇ ਮੈਨੂੰ ਇਦਾਂ ਪੁਲਿਸ ਨੂੰ ਕੰਪਲੇਂਟ ਕੀ ਕਰੀਏ ਪੁਲਿਸ ਹੁੰਦੀ ਨਹੀਂ ਪਈ ਕੀ ਕੰਪਲੇਂਟ ਮੈਂ ਵੀਰ ਜੀ ਵਿਆਹ ਸਾਡੇ ਨੂੰ 1.5 ਸਾਲ ਹੋ ਗਿਆ ਹੈ ਹੁਣ ਮੰਗ ਕੀ ਕਰਦੇ ਹੋ ਮੰਗ ਮੈਂ ਇਹ ਕਰਦੀ ਇੱਕ ਤਾਂ ਸਾਨੂੰ ਇਨਸਾਫ ਮਿਲੇ ਇੱਕ ਸਾਨੂੰ ਸੇਫਟੀ ਮਿਲੇ ਜੋ ਉਹਨਾਂ ਨੇ ਕਿਹਾ ਹੈ ਕਿ ਅਸੀਂ ਹੁਣ ਤੁਹਾਨੂੰ ਗੈਪ ਕਰਵਾ ਦੇਣਾ ਮੈਂ ਹੁਣ ਆਪਣੇ ਪੇਕੇ ਰਹਿੰਦੀ ਪਈ ਆ ਮੈਨੂੰ ਸੇਫਟੀ ਮਿਲੇ ਸਾਨੂੰ ਇਨਸਾਫ ਮਿਲੇ ਮੈਂ ਇਹ ਹੀ ਮੰਗ ਕਰਦੀ ਆ ਜੇ ਡਰ ਆ ਰਿਹਾ ਕੰਮ ਤਾਂ ਡਰ ਵੀ ਕਰਨੀ ਮੈਨੂੰ ਨੁਕਸਾਨ ਦਾ ਸ਼ੋਰ ਹਾਂਜੀ ਮੈਨੂੰ ਬਿਲਕੁਲ ਲੱਗਦਾ ਮੇਰੇ ਮਨ ਵਿੱਚ ਡਰ ਪੈ ਚੁੱਕਾ ਏ ਜਿੱਦਾਂ ਉਹਨਾਂ ਨੇ ਛਰੇ ਆ ਮੈਨੂੰ ਮਾਰਿਆ ਮੇਰੇ ਮਨ 'ਚ ਬਹੁਤ ਜ਼ਿਆਦਾ ਡਰ ਪੈ ਚੁੱਕਾ ਮੈਂ ਤੇ ਕਹਿ ਨਹੀਂ ਮੈਂ ਜੀਵਾਂ ਤੇ ਜੀਵਾਂ ਕਿੱਦਾਂ ਕਿੰਨਾ ਚਿਰ ਮੈਂ ਆਪਣੇ ਬੁੱਢੇ ਪਿਓ ਦੇ ਘਰ ਬੈਠੀ ਰਵਾਂਗੀ ਕੀ ਮੰਨ ਕੇ ਕਰਦੇ ਬਿਲਕੁਲ ਮੈਂ ਹੁਣ ਵੀਰ ਜੀ ਆਪਣੀ ਸੇਫਟੀ ਦੋਨਾਂ ਜੀਆਂ ਦੀ ਚਾਹਨੀ ਆ ਇਹੀ ਚਾਹਨੀ ਆ ਨਹੀਂ ਤੇ ਕੱਲ ਨੂੰ ਕੁਝ ਵੀ ਸਾਨੂੰ ਦੋਨਾਂ ਜੀਆਂ ਨੂੰ ਹੁੰਦਾ ਜਿੱਦਾਂ ਉਹਨਾਂ ਨੇ ਸਾਨੂੰ ਧਮਕੀਆਂ ਲਾਈਆਂ ਕੁਝ ਵੀ ਸਾਨੂੰ ਦੋਨਾਂ ਜੀਆਂ ਨੂੰ ਹੁੰਦਾ ਤੇ ਪੁਲਿਸ ਜ਼ਿੰਮੇਵਾਰ ਹੋਏਗੀ ਜਾਂ ਇਹ ਹੋਣਗੇ ਹਾਂਜੀ ਜੀ ਕਿਹਨਾਂ ਨਾਮ ਹਾਂਜੀ ਕੁਮਾਰ ਥੋੜਾ ਘੜਾ ਰਿਹਾ ਕੀ ਮੈਟਰ ਕੀ ਹੈ ਪਾਜੀ ਮੈਂ ਕੋਈ ਰਾਤੀ 8:30 9 ਵਜੇ ਆਪਣੇ ਘਰ ਆਇਆ ਕੰਮ ਤੋਂ ਬੈਟਰੀ ਗਈ ਮੇਰੇ ਕੋਲ ਮੈਂ ਬੈਟਰੀ ਚਲਾਉਣਾ ਤੇ ਮੈਂ ਆਪਣੇ ਕਿਰਾਏ ਕਰਾਏਦਾਰਾਂ ਨੇ ਮੇਰੇ ਸਾਹਦੇ ਨੇ ਕਿਹਾ ਕਿ ਤੁਹਾਡਾ ਕਮਰਾ ਸੋਮਵਾਰ ਅਸੀਂ ਖਾਲੀ ਕਰ ਦਾਂਗੇ ਲਾਸਟ ਦਿਨ ਦਿੱਤਾ ਹੋਇਆ ਇਹ ਉਹਨਾਂ ਨੂੰ ਸੋਮਵਾਰ ਖਾਲੀ ਕਰਨ ਦੇ ਤੇ ਮੈਂ ਆ ਕੇ ਕਿਰਾਏਦਾਰਾਂ ਨੂੰ ਕਹਿਣ ਲਿਆ ਸੀ ਕਿ ਤੁਸੀਂ ਕਮਰਾ ਕਿਉਂ ਨਹੀਂ ਖਾਲੀ ਕੀਤਾ ਜਦੋਂ ਤੁਸੀਂ ਮੈਨੂੰ ਕਿਹਾ ਹੈ ਕਿ ਅੱਜ ਕਮਰਾ ਹਰ ਹਾਲ ਚ ਖਾਲੀ ਹੋ ਜਾ ਹੋ ਜਾਣਾ ਕਮਰਾ ਅਸੀਂ ਲੱਭ ਲਿਆ ਤੁਹਾਡਾ ਕਮਰਾ ਖਾਲੀ ਕਰ ਦਾਂਗੇ ਤੇ ਮੈਂ ਉਹਨਾਂ ਨੂੰ ਗਾਲਾਂ ਕੱਢਣ ਲਿਆ ਸੀ ਤੇ ਇਹ ਉਧਰੋਂ ਆਏ ਨੇ ਇਹ ਉਧਰੋਂ ਆਇਆ ਉਹਦਾ ਨਾਮ ਕਸ਼ਮੀਰ ਹੈਗਾ ਉਹਨੇ ਆ ਕੇ ਮੇਰੇ ਨੱਕ ਤੇ ਕੜਾ ਮਾਰ ਦਿੱਤਾ ਉਸੇ ਟਾਈਮ ਤੇ ਕੜਾ ਮਾਰਨ ਤੋਂ ਬਾਅਦ ਉਹਨੇ ਮੇਰਾ ਮੂੰਹ ਤਰੂੜੀ ਨਿਕਲ ਗਈ ਮੇਰੇ ਨੱਕ ਚੋਂ ਖੂਨ ਦੀ ਤੇ ਉਹਨੇ ਮੇਰਾ ਮੂੰਹ ਇਦਾਂ ਚੁੱਕ ਕੇ ਹੱਥੇ ਦਾਦਾ ਕਰਕੇ ਵੇਖਿਆ ਜਦੋਂ ਕੜਾ ਵੱਜ ਗਿਆ ਐ ਭਾਜੀ ਮੇਰੀ ਸੁਰਤ ਨਹੀਂ ਨਹੀਂ ਮੈਨੂੰ ਰਹੀ ਹੋਈ ਤੇ ਉਹਨਾਂ ਨੇ ਮੈਨੂੰ ਉਹਦੇ ਮੁੰਡੇ ਵੀ ਆਏ ਉਹਨਾਂ ਨੇ ਮੈਨੂੰ ਸੁੱਟ ਲਿਆ ਉਹਨਾਂ ਨੇ ਮੇਰੇ ਨੱਕ ਤੇ ਫੇਰ ਮੁਕੀਆਂ ਮਾਰੀਆਂ ਮੇਰੀ ਇੱਕ ਸਾਈਡ ਦੀ ਹੱਡੀ ਤੇ ਸ਼ਾਇਦ ਮੇਰੀ ਕੜੇ ਨਾ ਟੁੱਟੀ ਉਹਨਾਂ ਨੇ ਦੂਜੀ ਸਾਈਡ ਫੇਰ ਮੁਕੀਆਂ ਮਾਰੀਆਂ ਮੇਰੀਆਂ ਲੱਤਾਂ ਮਾਰੀਆਂ ਮੇਰੇ ਸਾਰੇ ਤਿੰਨ ਜਣੇ ਗਏ ਸੀ ਭਾਜੀ ਪਹਿਲਾਂ ਕੋਈ ਰੰਜਿਸ਼ ਹੈਗੀ ਉਹਨਾਂ ਨਾਲ ਭਾਜੀ ਕੋਈ ਰੰਜਿਸ਼ ਨਹੀਂ ਕੀਤੀ ਉਹਨਾਂ ਨਾਲ ਪਹਿਲੇ ਸਾਰੀ ਦਿਨੋਂ ਟੁੱਟਿਆ ਫਿਰਦਾ ਉਹ ਕਹਿੰਦੇ ਨੇ ਕਿ ਸਾਨੂੰ ਗਾਲਾਂ ਕੱਢੀਆਂ ਨੇ ਸਾਡੀਆਂ ਮਾਮਾ ਭੈਣਾਂ ਨੂੰ ਕੰਨੀਆਂ ਗਾਲਾਂ ਕੱਢੀਆਂ। ਬਾਜੀ ਮੈਂ ਉਹਨਾਂ ਨੂੰ ਗਾਲ ਕੱਢੀ ਨਹੀਂ ਐ। ਤੁਸੀਂ ਕਿਰਾਏਦਾਰਾਂ ਨੂੰ ਮੈਂ ਹਾਂਜੀ ਮੈਂ ਕਿਰਾਏਦਾਰਾਂ ਨੂੰ ਕਹਿਣ ਡਿਆ ਮੈਂ ਫੋਨ ਤੇ ਕਹਿਣ ਡਿਆਈ ਕਿਰਾਏਦਾਰਾਂ ਨੂੰ ਵੀ ਫੋਨ ਵੀ ਮੇਰੇ ਕੋਲ ਵੇਖਿਓ ਉਸ ਦਿਨ ਦੀ ਕੋਲ ਵੀ ਗਈ ਐ ਫੋਨ ਵਿੱਚ। ਬਾਜੀ ਵੀ ਉਹਨਾਂ ਨਾਲ ਪੁਰਾਣੀ ਰੰਜਿਸ਼ ਸੀਗੀ ਤੇ ਪਾਜੀ ਰੰਜਿਸ਼ ਇਹ ਹੈਗੀ ਐ ਕਿ ਸਾਡੇ ਮਕਾਨ ਦਾ ਪਹਿਲੇ ਨਾ ਮੇਰੇ ਤੇ ਮੇਰੇ ਭਰਾ 'ਚ ਝਗੜਾਗਾ ਇਹ ਮਕਾਨ ਦਾ ਤੇ ਪਰੋਪੇ ਦਾ ਨਾਨੀ ਦਾ ਤੇ ਉਹ ਬੰਦਾ ਵਿੱਚ ਪਿਆ ਹੀ ਉਹਨੇ ਮੇਰੇ ਤੇ ਮੇਰੇ ਤੋਂ ਤੇ ਮੇਰੇ ਭਰਾ ਤੋਂ 280000 ਰੁਪਇਆ ਦੇ ਕੇ ਇੰਤਕਾਲ ਕਰਾਇਆ ਸੀ ਕਿਸੇ ਬੰਦੇ ਤੋਂ ਤੇ ਉਹ ਸਾਡੇ ਤੋਂ ਹੋਰ ਪੈਸੇ ਮੰਗਦੇ ਹੁੰਦੇ ਸੀ ਕਿ ਤੁਹਾਡੀ ਰਜਿਸਟਰੀ ਹੋ ਜਾਣੀ ਪੈਸੇ ਤੋਂ ਉਹ ਹੋਰ ਇਦਾਂ ਹੋ ਜਾਣਾ ਉਦਾਂ ਹੋ ਜਾਣਾ ਤੇ ਮੈਂ ਉਦੋਂ ਵਿੱਚ ਟੈਗ ਗਿਆ ਸੀ ਕਿ ਅਸੀਂ ਕੋਈ ਪੈਸਾ ਨਹੀਂ ਦੇਣਾ ਕੀ ਪਤਾ ਇਹਦੀ ਰੰਜਿਸ਼ ਦੀ ਵਜ੍ਹਾ ਨਾਲ ਉਹਨਾਂ ਨੇ ਮੇਰੇ ਤੇ ਜਾਣ ਲੇਵਾ ਹਮਲਾ ਕੀਤਾ ਉਹ ਭਾਜੀ ਤਿੰਨ ਬੰਦੇ ਆ ਗਏ ਸਰ ਪੁਲਿਸ ਕੋਲ ਜਦੋਂ ਮੇਰੇ ਸੱਟ ਲੱਗੀ ਹੈ ਨਾ ਉਹਨਾਂ ਨੇ ਕਿਹਾ ਕਿ ਤੁਸੀਂ ਸਿਵਲ ਹਸਪਤਾਲ ਚੱਲ ਜਾਓ ਤੁਹਾਡਾ ਪਰਚਾ ਆਟੋਮੈਟਿਕਲੀ ਹੋ ਜਾਣਾ ਇਹ ਕਿ ਉਸ ਤੋਂ ਬਾਅਦ ਮੇਰਾ ਸਾਲਾ ਤੇ ਦੋ ਜਣੇ ਹੋਰ ਗਏ ਨੇ ਥਾਣੇ ਪਰਚਾ ਕਰਾਉਣ ਲਈ ਉਹਨਾਂ ਨੇ ਪਰਚਾ ਨਹੀਂ ਦਰਜ ਕੀਤਾ ਉਸ ਦਿਨ ਵੀ ਉਸ ਤੋਂ ਇਹ ਸਾਰਾ 30 ਤਰੀਕ ਦਾ ਹੋਇਆ ਹੋਇਆ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਮੈਂ ਤੁਹਾਨੂੰ ਦੱਸਾਂ ਅਸੀਂ ਪ੍ਰਾਈਵੇਟ ਨੱਕ ਦੀਆਂ ਦੋਨੋਂ ਅਡੀਆਂ ਫ੍ਰੈਕਚਰ ਹੋਈਆਂ ਜਦੋਂ ਇਹ ਝਗੜਾ ਹੋਇਆ ਉਹਦੋਂ ਹਾਂਜੀ ਫਿਰ ਆਪਰੇਸ਼ਨ ਕਰਾਉਣ ਗਏ ਤੀਜੇ ਦਿਨ ਉਹ ਕਹਿੰਦੇ ਨੇ ਕਿ ਉਹ ਕੋਈ ਐਸਆਈ ਹੈਗਾ ਕੀ ਨਾ ਹੈਗਾ ਹੀ ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ ਹੈਗਾ ਉਹਨਾਂ ਨੇ ਫੋਨ ਕਰਕੇ ਕਿਹਾ ਜੀ ਮੈਂ 2 ਘੰਟੇ ਚ ਤੁਹਾਡੇ ਕੋਲ ਆਣਾ ਤੁਹਾਡੇ ਬਿਆਨ ਹੋਣਗੇ ਤੇ ਤੁਹਾਡਾ ਆਪਰੇਸ਼ਨ ਹੋਣਾ ਨਹੀਂ ਤੇ ਤੁਹਾਡਾ ਕੇਸ ਨਹੀਂ ਬਣਨਾ ਇਨੇ ਦਿਨ ਹੋ ਗਏ ਤੁਹਾਡੇ ਬਿਆਨ ਨਹੀਂ ਕਿਤੇ ਨਹੀਂ ਕੋਈ ਬਿਆਨ ਨਹੀਂ ਹੋਇਆ ਸਰ ਮੇਰੀ ਅਜੇ ਬਾਕੀ ਕਰਦੇ ਮੈਨੂੰ ਸਰ ਇਨਸਾਫ ਚਾਹੀਦਾ ਮੇਰੀਆਂ ਨਜਾਇਜ਼ ਹੀ ਹੱਡੀਆਂ ਥੋੜੀਆਂ ਹੋਈਆਂ ਉਹਨਾਂ ਨੇ ਨੱਕਦੀਆਂ ਤੇ ਕੱਲ ਨੂੰ ਪਤਾ ਕੀ ਉਹ ਕਹਿੰਦੇ ਨੇ ਕਿ ਤੁਹਾਨੂੰ ਅਸੀਂ ਚੁਕਾ ਦਾਂਗੇ ਮੀਆਂ ਬੀਬੀ ਦੋਨਾਂ ਨੂੰ ਚੁਕਾ ਦਾਂਗੇ ਚਲੋ ਮੈਂ ਤੇ ਮੰਨਦਾ ਮੈਨੂੰ ਕਹਿਣ ਦੇ ਗਾਲਾਂ ਕਰਕੇ ਕੁੱਟਿਆ ਇਦਾਂ ਕੁੱਟ ਮੇਰੀ ਵੋਟੀ ਨੂੰ ਵਿਚ ਬੇੜਾ ਮਾਰੀਆਂ ਉਹਨਾਂ ਨੇ ਜੀ ਸਰ ਇੱਕ ਜੱਜਨਗਰ ਕਿਹੜਾ ਝਗੜਾ ਵਾਇਆ ਕੀ ਮੰਗਵਾਤੀ ਹੋਇਆ ਕਲੀ ਨੰਬਰ 4 ਜੱਜ ਨਕਲ ਤੋਂ ਪਾਰਟੀਆਂ ਦਾ ਝਗੜਾ ਹੋਇਆ ਸੀ ਇੱਕ ਪਾਰਟੀ ਦੇ ਜਿਹੜੀਆਂ ਸੱਟਾਂ ਲੱਗੀਆਂ ਵਾਂ ਉਹ ਐਮਐਲਆਰ ਕੱਟ ਕੇ ਦੇ ਦਿੱਤੀ ਆ ਜੋ ਵੀ ਡਾਕਟਰੀ ਹਮਾਇਤ ਦੇ ਵਿੱਚ ਆਏਗਾ ਉਹ ਕੰਦੀ ਕਾਰ ਵੀ ਕਾਨੂੰਨ ਅਨੁਸਾਰ ਕੰਦੀ ਕਾਰ ਕੀਤੀ ਜਾਏ ਸਰ ਆਪਕੇ ਅਸੀ ਗੁਰਮੀਤ ਸਿੰਘ ਥਾਣਾ ਮੁਕਤਸਰ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ